ਪਰ ਇਸ ਦਰਮਿਆਨ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਵਿਗੜ ਗਈ ਤੇ ਹੁਣ ਉਹ ਸੀਐਮ ਹਾਊਸ ਪਹੁੰਚੇ ਹੋਏ ਨੇ ਅਰਵਿੰਦ ਕੇਜਰੀਵਾਲ, ਤੇ ਡਾਕਟਰ ਵੀ ਸੀਐਮ ਹਾਊਸ ਹੀ ਪਹੁੰਚੇ ਹੋਏ ਨੇ ਤੇ ਸੀਐਮ ਹਾਊਸ ਦੇ ਵਿੱਚ ਹੀ ਇਲਾਜ ਚੱਲ ਰਿਹਾ ਹੈ, ਪੂਰਾ ਚੈੱਕਅਪ ਚੱਲ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ, ਡਾਕਟਰਾਂ ਦੀ ਪੂਰੀ ਟੀਮ ਲਗਾਈ ਗਈ ਹੈ। ਤੇ ਰਵਿੰਦਰ ਮਹਿਤਾ ਇਸ ਖਬਰ ਤੇ ਸਾਡੇ ਨਾਲ ਲਾਈਵ ਜੁੜੇ ਨੇ, ਗੱਲਬਾਤ ਕਰਦੇ ਹਾਂ। ਰਵਿੰਦਰ, ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਦੇਖੋ, ਅੱਜ ਮੁੱਖ ਮੰਤਰੀ ਦੀ ਸਿਹਤ ਜਿਹੜੀ ਵਿਗੜੀ ਹੈ ਇੱਕ ਵਾਰ ਫਿਰ ਤੋਂ, ਤੇ ਇਸ ਨੂੰ ਲੈ ਕੇ ਡਾਕਟਰਾਂ ਦੀ ਟੀਮ ਵੀ ਅੰਦਰ ਜਿਹੜੀ ਚੈੱਕਅਪ ਕਰ ਰਹੀ ਹੈ। ਤੇ ਅਰਵਿੰਦ ਕੇਜਰੀਵਾਲ, aam aadmi party ਦੇ ਸੁਪਰੀਮੋ, ਅੱਜ ਚੰਡੀਗੜ੍ਹ ਪਹੁੰਚੇ ਹੋਏ ਸੀਗੇ। ਸੁਲਤਾਨਪੁਰ ਲੋਧੀ ਜਾਣਾ ਸੀਗਾ ਮੁੱਖ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦਾ ਹਾਲ ਚਾਲ ਪੁੱਛਣਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਮੁੱਖ ਮੰਤਰੀ ਦੀ ਤਬੀਅਤ ਵਿਗੜੀ ਹੈ। ਤਸਵੀਰਾਂ ਦਿਖਾ ਦਿੰਦੇ ਹਾਂ ਇਸ ਸਮੇਂ ਦੀਆਂ, ਚੰਡੀਗੜ੍ਹ ਸੀਐਮ ਨਿਵਾਸ ਦੀਆਂ ਤਸਵੀਰਾਂ ਨੇ, ਜਿੱਥੇ ਅੰਦਰ ਹੀ ਸੀਐਮ ਹੈਗੇ ਨੇ ਤੇ ਉਹਨਾਂ ਦਾ ਇਲਾਜ ਵੀ ਜਿਹੜਾ ਅੰਦਰ ਹੀ ਚੱਲ ਰਿਹਾ ਪ੍ਰੋਟੋਕੋਲ ਮੁਤਾਬਿਕ। ਬਾਹਰ ਦੇਖੋ ਤੁਸੀਂ, ਸਿਕਿਉਰਿਟੀ ਵੱਡੇ ਪੱਧਰ ਤੇ ਲੱਗੀ ਹੈ। ਹੁਣੇ ਥੋੜੀ ਦੇਰ ਦੇ ਵਿੱਚ ਹੀ ਨਿਕਲਣਾ ਸੀਗਾ ਮੁੱਖ ਮੰਤਰੀ ਨੇ, ਲੇਕਿਨ ਉਸ ਤੋਂ ਪਹਿਲਾਂ ਆਖਿਰਕਾਰ ਸਿਹਤ ਵਿਗੜੀ ਤੇ ਹੋਇਆ ਕੀ, ਇਹ ਤਮਾਮ ਚੀਜ਼ਾਂ ਹਾਲੇ ਤੱਕ ਸਪਸ਼ਟ ਨਹੀਂ ਹੈਗੀਆਂ ਕਿ ਕੀ ਸਮੱਸਿਆ ਕੀ ਆਈ ਹੈ ਮੁੱਖ ਮੰਤਰੀ ਨੂੰ। ਲੇਕਿਨ ਇਹ ਜ਼ਰੂਰ ਹੈ ਕਿ ਸਿਹਤ ਵਿਗੜਨ ਤੋਂ ਬਾਅਦ ਹੋ ਸਕਦਾ ਕਿ ਅੱਜ ਸੁਲਤਾਨਪੁਰ ਲੋਧੀ ਦਾ ਜਿਹੜਾ ਦੌਰਾ ਹੈਗਾ ਉਹ ਰੱਦ ਵੀ ਹੋ ਜਾਏ। ਉਹ ਕੁਝ ਹੀ ਦੇਰ ਦੇ ਵਿੱਚ ਫੈਸਲਾ ਹੋਏਗਾ, ਲੇਕਿਨ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਐਕਸਕਲੂਸਿਵ ਤੌਰ ਤੇ ਦਿਖਾ ਰਹੇ ਹਾਂ ਮੁੱਖ ਮੰਤਰੀ ਨਿਵਾਸ ਦੇ ਬਾਹਰ ਦੀਆਂ। ਮੁੱਖ ਮੰਤਰੀ ਦੀ ਤਬੀਅਤ ਜਿਹੜੀ ਹੈਗੀ ਹੈ ਇੱਕਦਮ ਨਾਲ ਵਿਗੜ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਵੀ ਪਹੁੰਚ ਜਾਂਦੇ ਨੇ ਮਿੰਟੋ ਮਿੰਟੀ ਤੇ ਉਹਨਾਂ ਦਾ ਹਾਲ ਚਾਲ ਜਿਹੜਾ ਹੈਗਾ ਅੰਦਰ ਪੁੱਛਿਆ ਜਾ ਰਿਹਾ। ਤਸਵੀਰਾਂ ਚੰਡੀਗੜ੍ਹ ਸੀਐਮ ਨਿਵਾਸ ਦੀਆਂ ਨੇ ਜੀ।
ਤੇ ਰਵਿੰਦਰ, ਕਿੰਨਾ ਕੁ ਸਮਾਂ ਹੋ ਗਿਆ ਡਾਕਟਰਾਂ ਦੀ ਟੀਮ ਨੂੰ ਅੰਦਰ ਗਏ ਹੋਏ?
ਬਿਲਕੁਲ, ਦੇਖੋ, ਡਾਕਟਰਾਂ ਦੀ ਟੀਮ ਆਮ ਤੌਰ ਤੇ ਅੰਦਰ ਹੁੰਦੀ ਹੈ, ਇੱਕ ਪਰਮਾਨੈਂਟ ਟੀਮ ਮੁੱਖ ਮੰਤਰੀ ਦੀ ਸਿਹਤ ਦੇ ਲਈ ਨਾਲ ਹੀ ਚੱਲਦੀ ਹੈ, ਹਮੇਸ਼ਾ ਨਾਲ ਰਹਿੰਦੀ ਹੈ। ਤੇ ਕੁਝ ਡਾਕਟਰ ਜਿਹੜੇ ਸਪੈਸ਼ਲਿਸਟ ਡਾਕਟਰ ਹੈਗੇ ਆ ਉਹ ਵੀ ਅੰਦਰ ਪਹੁੰਚੇ ਹੋਏ ਨੇ ਤੇ ਜਿਹੜੇ ਕਿਸੇ ਦਾ ਵੀ ਅੰਦਰ ਆਉਣਾ ਇੱਕ ਵਾਰ ਅਲਾਉਡ ਨਹੀਂ ਰੱਖਿਆ ਗਿਆ। ਹੁਣ ਸੀਐਮ ਹਾਊਸ ਦੇ ਬਾਹਰ ਤੁਸੀਂ ਦੇਖੋ, ਜਿਹੜਾ ਦਰਵਾਜ਼ੇ ਦੇ ਉੱਤੇ ਪੂਰੀ ਫੋਰਸ ਜਿਹੜੀ ਹੈਗੀ ਆ ਤਾਇਨਾਤ ਕੀਤੀ ਗਈ ਹੈ ਤੇ ਅੰਦਰ ਕਿਸੇ ਦੀ ਵੀ ਹੁਣ ਐਂਟਰੀ ਹਾਲ ਫਿਲਹਾਲ ਨਹੀਂ ਹੈਗੀ। ਅਰਵਿੰਦ ਕੇਜਰੀਵਾਲ ਵੀ ਅੰਦਰ ਹੀ ਹੈਗੇ ਆ, ਤਮਾਮ ਬਾਕੀ ਜਿਹੜੇ ਲੀਡਰ ਨੇ ਉਹ ਵੀ ਅੰਦਰ ਹੀ ਹੈ, ਲੇਕਿਨ ਕੁਝ ਹੀ ਦੇਰ ਦੇ ਵਿੱਚ ਇਹ ਸਪਸ਼ਟ ਹੋਏਗਾ ਕਿ ਆਖਿਰਕਾਰ ਸਿਹਤ ਵਿਗੜੀ ਉਹਨਾਂ ਨੂੰ ਹੋਇਆ ਕੀ ਸੀਗਾ। ਤਾਂ ਇਹ ਚੀਜ਼ਾਂ ਤਾਂ ਕੁਝ ਦੇਰ ਚ ਸਪਸ਼ਟ ਹੋਣਗੀਆਂ, ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈਗਾ ਕਿ ਮੁੱਖ ਮੰਤਰੀ ਅੱਜ ਸੁਲਤਾਨਪੁਰ ਦੌਰੇ ਤੇ ਜਾਣਾ ਸੀਗਾ ਉਹਨਾਂ ਨੇ ਤੇ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ, ਸਿਹਤ ਵਿਗੜਨ ਤੋਂ ਬਾਅਦ ਜਿਹੜਾ ਹੈਗਾ ਉਹ ਅੰਦਰ ਹੀ ਇਸ ਸਮੇਂ ਮੌਜੂਦ ਨੇ। ਅੰਦਰ ਦੀਆਂ ਤਸਵੀਰਾਂ ਤੁਹਾਨੂੰ, ਅੰਦਰੋਂ ਕੋਈ ਗੱਡੀਆਂ ਵੀ ਬਾਹਰ ਆ ਰਹੀਆਂ, ਕੋਸ਼ਿਸ਼ ਕਰ ਰਹੇ ਹਾਂ ਅਪਡੇਟ ਦੇਣ ਦੀ।
ਤਾਂ ਕੁਝ ਆਈਏਐਸ ਅਧਿਕਾਰੀ ਨੇ ਜਿਹੜੇ ਅੰਦਰੋਂ ਬਾਹਰ ਨਿਕਲੇ ਨੇ ਤੇ ਇਹ ਮੁੱਖ ਤੌਰ ਤੇ ਹਾਲ ਫਿਲਹਾਲ ਦੀ ਤਸਵੀਰ ਹੈਗੀ। ਹਾਲਾਂਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਲਗਾਤਾਰ ਇਹ ਸਵਾਲ aam aadmi party ਦੇ ਸੁਪਰੀਮੋ ਤੋਂ ਵੀ ਚੱਕੇ ਜਾ ਰਹੇ ਸੀਗੇ ਕਿ ਉਹ ਕਿਉਂ ਨਹੀਂ ਪਹੁੰਚ ਰਹੇ, ਹੜ੍ਹ ਪੀੜਤ ਲੋਕ ਹੈ ਜਿਹੜੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ। ਤਾਂ ਅੱਜ ਉਹ ਪਹੁੰਚੇ ਤੇ ਉਸ ਤੋਂ ਪਹਿਲਾਂ ਜਿਹੜੀ ਸਿਹਤ ਹੈਗੀ ਆ ਉਹ ਮੁੱਖ ਮੰਤਰੀ ਦੀ ਵਿਗੜਦੀ ਨਜ਼ਰ ਆ ਰਹੀ ਹੈ। ਜੀ
ਸੋ ਬਿਲਕੁਲ ਹਜੇ ਕੁਝ ਕਹਿਣਾ ਸਹੀ ਨਹੀਂ ਹੋਏਗਾ ਜਦੋਂ ਤੱਕ ਜਾਣਕਾਰੀ ਅੰਦਰੋਂ ਬਾਹਰ ਨਹੀਂ ਆਏਗੀ, ਪਰ ਫਿਰ ਵੀ ਰਵਿੰਦਰ, ਇੱਕ ਵਾਰੀ ਪਹਿਲਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੋਏ ਸੀ ਜਦੋਂ ਉਹਨਾਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਸੀ। ਕੀ ਸੰਭਾਵਨਾ ਹੈ ਕਿ ਉਸੇ ਤਰੀਕੇ ਦੇ ਨਾਲ ਅੱਜ ਵੀ ਕੋਈ ਸ਼ਾਇਦ ਉਸੇ ਬਿਮਾਰੀ ਨੂੰ ਲੈ ਕੇ ਉਸੇ ਦਿੱਕਤ ਨੂੰ?
ਦੇਖੋ ਹੁਣ ਇਹ
ਹਾਂ ਹਾਂ
ਬਿਲਕੁਲ ਦੇਖੋ, ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਕਾਫੀ ਵਾਰ ਦਿੱਕਤ ਆਈ ਹੈ। ਉਹ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਐਡਮਿਟ ਵੀ ਕਾਫੀ ਦਿਨ ਰਹੇ ਸੀਗੇ।
ਹੂੰ
ਇਸ ਤੋਂ ਪਹਿਲਾਂ ਹੋਰ ਵੀ ਕਾਫੀ ਵਾਰ ਉਹਨਾਂ ਦੀ ਸਿਹਤ ਵਿਗੜੀ ਹੈ, ਕਈ ਵਾਰ ਬੀਪੀ ਦੀ ਦਿੱਕਤ ਵੀ ਉਹਨਾਂ ਨੂੰ ਆਈ ਹੈ, ਲੀਵਰ ਦੀ ਦਿੱਕਤ ਵੀ ਆਈ ਹੈ ਤੇ ਅੱਜ ਜਿਹੜੀ ਕੋਈ ਦਿੱਕਤ ਆਈ ਹੈ ਇਹ ਹਾਲੇ ਤੱਕ ਸਪਸ਼ਟ ਨਹੀਂ ਹੈਗਾ ਕਿ ਉਹਨਾਂ ਨੂੰ ਕੀ ਦਿੱਕਤ ਆਈ, ਲੇਕਿਨ ਇਹ ਜ਼ਰੂਰ ਹੈਗਾ ਕਿ ਅੱਜ ਉਹਨਾਂ ਦੀ ਸਿਹਤ ਵਿਗੜੀ ਆ ਤੇ ਹੁਣ ਦੌਰਾ ਕੀਤਾ ਜਾਏਗਾ ਅਰਵਿੰਦ ਕੇਜਰੀਵਾਲ ਵੱਲੋਂ ਕੱਲਿਆਂ ਕਿ ਨਹੀਂ। ਲੇਕਿਨ ਹੁਣ ਇਹ ਜ਼ਰੂਰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਕਿ ਬਾਹਰ ਸਿਕਿਉਰਿਟੀ ਲੱਗੀ ਹੋਈ ਹੈ, ਅੰਦਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਹੈਗੇ ਨੇ।
ਹੂੰ ਹੂੰ
ਸੀਐਮ ਦਾ ਪਤਾ ਲੈਣ ਲਈ ਕੇਜਰੀਵਾਲ ਅੰਦਰ ਪਹੁੰਚੇ ਹੋਏ ਨੇ।
ਬਿਲਕੁਲ ਰਵਿੰਦਰ, ਟਾਈਮਿੰਗ ਵੀ ਬੜੀ ਮੈਟਰ ਕਰਦੀ ਤੇ ਕਿਉਂਕਿ ਜਦੋਂ ਸਾਨੂੰ ਯਾਦ ਹੈ ਕਿ ਜਦੋਂ ਉਹ ਪਿਛਲੀ ਵਾਰੀ ਬਿਮਾਰ ਹੋਏ ਸੀ, ਉਹਨਾਂ ਨੂੰ ਫੋਰਟਿਸ ਹਸਪਤਾਲ ਭਰਤੀ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਇਕੱਲਾ ਕਾਰਜਭਾਰ ਸੰਭਾਲਣਾ ਬਹੁਤ ਔਖਾ ਹੈ। ਉਸ ਤੋਂ ਬਾਅਦ ਅਮਨ ਅਰੋੜਾ ਨੂੰ ਇੰਚਾਰਜ ਲਗਾ ਦਿੱਤਾ ਗਿਆ, ਪ੍ਰਧਾਨ ਬਣੇ ਉਹ।
ਕੌਣ ਆਇਆ? ਬਿਲਕੁਲ ਦੇਖੋ, ਜ਼ਾਹਿਰ ਤੌਰ ਤੇ ਕਾਫੀ ਵਾਰ ਇਸ ਤਰੀਕੇ ਦੀ ਸਥਿਤੀ ਬਣੀ ਹੈਗੀ ਆ।
ਹੂੰ ਹੂੰ
ਕੋਈ ਗੱਡੀਆਂ ਦਾ ਕਾਫਲਾ ਇੱਕ ਹੋਰ ਆਇਆ, ਤਾਂ ਇਹਦੇ ਗੱਡੀਆਂ ਦੇ ਵਿੱਚ ਕੌਣ ਨੇ ਇਹ ਅਸੀਂ ਜ਼ਰੂਰ ਦੱਸਾਂਗੇ, ਲੇਕਿਨ ਹਾਲ ਫਿਲਹਾਲ ਕਾਫਲਾ ਆ ਰਿਹਾ। ਐਕਸਕਲੂਸਿਵ ਤਸਵੀਰਾਂ ਸੀਐਮ ਹਾਊਸ ਦੇ ਬਾਹਰ ਜਿਸ ਤਰੀਕੇ ਨਾਲ ਗੱਡੀਆਂ ਦਾ ਕਾਫਲਾ ਹੈਗਾ ਉਹਦੇ ਤੋਂ ਇਹ ਤਾਂ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ ਕਿ ਕੋਈ ਵੱਡਾ ਲੀਡਰ ਹੀ aam aadmi party ਦਾ ਇੱਥੇ ਪਹੁੰਚਿਆ ਹੋਇਆ।
ਹੂੰ ਹੂੰ ਹੂੰ
ਇਹ ਤਸਵੀਰਾਂ ਨੇ ਐਕਸਕਲੂਸਿਵ ਤੌਰ ਤੇ ਜਿਹੜੀਆਂ ਅਸੀਂ ਮੁੱਖ ਮੰਤਰੀ ਨਿਵਾਸ ਦੇ ਬਾਹਰ ਦੀਆਂ ਦਿਖਾ ਰਹੇ ਹਾਂ। ਗੱਡੀਆਂ ਦਾ ਕਾਫਲਾ ਜਿਹੜਾ ਹੈਗਾ ਉਹ ਪਹੁੰਚਿਆ ਹੋਇਆ ਮੁੱਖ ਮੰਤਰੀ ਨਿਵਾਸ ਦੇ ਬਾਹਰ। ਜਿਵੇਂ ਤੁਸੀਂ ਜ਼ਿਕਰ ਹੀ ਕਰ ਰਹੇ ਸੀਗੇ, ਇਸ ਤੋਂ ਪਹਿਲਾਂ ਵੀ ਕਾਫੀ ਵਾਰ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਵਿਗੜੀ ਹੈ ਤੇ ਉਹ ਹਸਪੀਟਲ ਵੀ ਐਡਮਿਟ ਰਹੇ।
ਹੂੰ ਹੂੰ
ਜਦੋਂ ਉਹਨਾਂ ਦੀ ਸਿਹਤ ਇੱਕ ਵਾਰ ਵਿਗੜੀ ਸੀ ਤੇ ਉਹਨਾਂ ਨੂੰ ਹਟਾ ਕੇ ਉਹਨਾਂ ਦੀ ਪ੍ਰਧਾਨਗੀ ਹੀ ਜਿਹੜੀ ਹੈਗੀ ਅਮਨ ਅਰੋੜਾ ਨੂੰ ਵੀ ਸੌਂਪ ਦਿੱਤੀ ਗਈ ਹੈ।
ਹਾਂ।
ਬਿਲਕੁਲ ਠੀਕ ਹੈ ਗੱਲ ਤੁਹਾਡੀ, ਇਸ ਤਰੀਕੇ ਦੇ ਹਾਲਾਤ ਵੀ ਬਣੇ ਨੇ। ਤਾਂ ਹੁਣ ਇਹਦੇ ਵਿੱਚ ਕੀ ਜਿਹੜਾ ਕਾਰਨ ਹੈਗਾ ਇਸ ਸਮੇਂ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਤੁਸੀਂ ਠੀਕ ਹੈ ਕਿ ਜ਼ਾਹਿਰ ਤੌਰ ਤੇ ਜਿਹੜਾ ਹਾਲਾਤ ਹੈਗੇ, ਟਾਈਮਿੰਗ ਬੜੀ ਮੈਟਰ ਕਰਦੀ ਆ। ਜਿਹੜੇ ਹਾਲਾਤ ਪੰਜਾਬ 'ਚ ਬਣੇ ਹੋਏ ਨੇ, ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈਗਾ ਸੀਐਮ ਦੇ ਬਿਮਾਰ ਹੋਣ ਦੀ ਖਬਰ ਵੀ ਆਉਂਦੀ ਹੈ, ਤਾਂ ਜ਼ਾਹਿਰ ਤੌਰ ਤੇ ਜਿਹੜਾ ਹੈਗਾ ਇੱਕ ਸਵਾਲ ਜਿਹਾ ਤਾਂ ਬਣ ਜਾਂਦਾ, ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਤਸਵੀਰ ਹੈਗੀ ਹੈ ਕਿ ਮੁੱਖ ਮੰਤਰੀ ਦੀ ਸਿਹਤ ਵਿਗੜੀ ਆ ਤੇ ਵੱਡੇ ਲੀਡਰ ਜਿਹੜੇ ਹੈਗੇ ਆ ਉਹਨਾਂ ਦੀ ਸਿਹਤ ਦਾ ਹਾਲ ਜਾਣਨ ਦੇ ਲਈ ਪਹੁੰਚ ਜ਼ਰੂਰ ਰਹੇ ਨੇ।
ਸੋ ਬਿਲਕੁਲ।